ਕੋਰੋਨਾ ਦੇ ਮੁੜ ਦਸਤਕ ਦੇਣ ਨੂੰ ਉਸ ਤੋਂ ਬਾਅਦ ਜੇ ਗੱਲ ਕਰੀਏ ਤੇ ਸਿਹਤ ਵਿਭਾਗ ਵੀ ਸਤਰਕ ਹੈ ਔਰ ਉਸੇ ਦੇ ਚੱਲਦਿਆਂ ਜਿਹੜੇ ਸਰਕਾਰੀ ਹਸਪਤਾਲ ਆ, ਉਹਨਾਂ ਦੇ ਵਿੱਚ ਵੀ ਇੰਤਜ਼ਾਮ ਜਿਹੜੇ ਨੇ ਉਹ ਮੁਕੰਮਲ ਕੀਤੇ ਜਾ ਰਹੇ ਨੇ। ਔਰ ਉੱਥੇ ਹੀ ਜਿਵੇਂ ਪਹਿਲੇ ਇੱਕ ਵੈਕਸੀਨੇਸ਼ਨ ਸੈਂਟਰ ਤਾਂ ਪਹਿਲੇ ਹੀ ਚੱਲ ਰਹੇ ਨੇ, ਲੇਕਿਨ ਉਹਦੇ ਨਾਲ ਨਾਲ ਜਿਹੜੇ ਕੋਵਿਡ ਦੇ ਵੱਖਰੇ ਵਾਰਡ ਔਰ ਉਹਨਾਂ ਲਈ ਵੱਖਰੇ ਆਬਜ਼ਰਵੇਸ਼ਨ ਸੈਂਟਰਸ, ਪੂਰਾ ਉਹੀ ਪ੍ਰੋਸੈਸ ਜੋ ਪਹਿਲਾਂ ਸਮਿਆਂ ਦੇ ਵਿੱਚ ਸੀ, ਜੋ ਪਿਛਲੇ ਸਮੇਂ ਦੇ ਵਿੱਚ ਸੀ, ਉਵੇਂ ਹੀ ਕੀਤਾ ਜਾ ਰਿਹਾ ਔਰ ਹਰ ਖਤਰੇ ਦੇ ਉੱਤੇ ਜਿਹੜੀ ਹੈ ਨਜ਼ਰ ਰੱਖੀ ਜਾ ਰਹੀ ਹੈ। ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਸਿਵਲ ਹਸਪਤਾਲ ਬਟਾਲਾ, ਜਿਹੜਾ ਕਿ ਮੁੱਖ ਇੱਕ ਹਸਪਤਾਲ ਹੈ ਗੁਰਦਾਸਪੁਰ ਜ਼ਿਲ੍ਹੇ ਦਾ, ਉੱਥੇ ਇੱਕ ਕੋਵਿਡ ਵੈਕਸੀਨੇਸ਼ਨ ਪੁਆਇੰਟ ਹੈ ਔਰ ਉਹਦੇ ਨਾਲ ਨਾਲ ਉੱਥੇ ਜਿਹੜੀਆਂ ਹਦਾਇਤਾਂ ਨੇ ਉਹ ਵੀ ਲਿਖੀਆਂ ਗਈਆਂ ਨੇ ਕਿ ਕਿਵੇਂ ਇਸ ਕੋਵਿਡ ਦੇ ਤੋਂ ਬਚਾਇਆ ਰੱਖਿਆ ਜਾ ਸਕਦਾ। ਜਿੱਥੇ ਕਿ ਪਹਿਲਾਂ ਵੀ ਇਹ ਹਦਾਇਤਾਂ ਸ਼ੁਰੂ ਤੋਂ ਹੀ ਦਿੱਤੀਆਂ ਜਾ ਰਹੀਆਂ ਸੀ, ਉੱਥੇ ਹੀ ਉਹ ਮੁੜ ਤੋਂ ਇਹ ਹਦਾਇਤਾਂ ਦੇ ਜਿਹੜੇ ਪੋਸਟਰਸ ਦੇਖਣ ਨੂੰ ਮਿਲ ਰਹੇ ਨੇ। ਉਹਦੇ ਲਈ ਕੋਵਿਡ ਦਾ ਵੱਖਰਾ ਇੱਕ ਇਸ ਏਰੀਏ ਵਾਸਤੇ ਇੱਕ ਵੱਖਰਾ ਸਟਾਫ ਜਿਹੜਾ ਤੈਨਾਤ ਕੀਤਾ ਗਿਆ ਔਰ ਉਸੇ ਹੀ ਤਰ੍ਹਾਂ ਜਿਵੇਂ ਪਹਿਲਾਂ ਇੱਕ ਨਿਰੀਖਣ ਸੈਂਟਰ ਜਾਂ ਨਿਰੀਖਣ ਆਬਜ਼ਰਵੇਸ਼ਨ ਏਰੀਆ ਉਹ ਵੀ ਬਣਾਇਆ ਗਿਆ, ਵਾਰਡ ਵੀ ਬਣਾਏ ਗਏ ਨੇ ਔਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਜਿਵੇਂ ਗੱਲ ਕੀਤੀ ਕਿ ਕੋਵਿਡ ਦੇ ਅਰੇਂਜਮੈਂਟਸ ਨੇ, ਅਰੇਂਜਮੈਂਟਸ ਤਾਂ ਕੀਤੇ ਗਏ ਨੇ, ਲੇਕਿਨ ਅਰੇਂਜਮੈਂਟਸ ਨੂੰ ਇੰਪਲੀਮੈਂਟ ਕਿਵੇਂ ਕੀਤਾ ਗਿਆ, ਮੇਰੇ ਨਾਲ ਨੇ ਸੀਨੀਅਰ ਮੈਡੀਕਲ ਆਫੀਸਰ ਡਾਕਟਰ ਰਵਿੰਦਰ ਔਰ। ਡਾਕਟਰ ਸਾਹਿਬ, ਕਿਵੇਂ ਦੇ ਇੱਕ ਅਰੇਂਜਮੈਂਟਸ ਜਿਹੜੇ ਤੁਸੀਂ ਇੱਥੇ ਦੇਖਣ ਨੂੰ ਮਿਲਦੇ ਪਏ ਆ? ਮੈਂ ਦੇਖਿਆ ਤੁਹਾਡੇ ਕੋਲ ਵਾਰਡ ਵੀ ਬਣਾ ਦਿੱਤਾ ਗਿਆ, ਆਬਜ਼ਰਵੇਸ਼ਨ ਸੈਂਟਰ ਵੀ ਹੈ, ਜਿਵੇਂ ਪਹਿਲੇ ਆਪਾਂ ਫਸਟ ਫੇਸ ਵਿੱਚ ਦੇਖਿਆ ਸੀ, ਲੇਕਿਨ ਇਹਨੂੰ ਇੰਪਲੀਮੈਂਟ ਕੋਈ ਖਾਸ ਸਟਾਫ ਵੀ ਲਗਾਇਆ ਗਿਆ ਇਹਦੇ ਲਈ?
ਹਾਂਜੀ, ਜਿਸ ਤਰ੍ਹਾਂ ਸਾਡੇ ਕੋਲ ਕੋਰੋਨਾ ਦਾ ਸਭ ਤੋਂ ਪਹਿਲਾਂ ਤਾਂ ਮੈਡੀਕਲ ਆਫੀਸਰ, ਪੇਸ਼ੈਂਟ ਆਏਗਾ, ਉਹ ਮੈਡੀਕਲ ਆਫੀਸਰ ਕੋਲ, ਡਾਕਟਰ ਕੋਲ ਜਾਏਗਾ। ਡਾਕਟਰ ਉਹਦੇ ਲੱਛਣ ਦੇ ਮੁਤਾਬਕ ਉਹਦੇ ਟੈਸਟ ਕਰਾਉਂਦੇ ਨੇ। ਜੇ ਡਾਕਟਰ ਨੂੰ ਲੱਗਦਾ, ਮੈਡੀਕਲ ਆਫੀਸਰ ਨੂੰ, ਕਿ ਇਹਨੂੰ ਕਰੋਨਾ ਦੇ ਲੱਛਣ ਹੈ, ਫਿਰ ਉਹ ਸਾਡਾ ਜਿਹੜਾ ਸਾਹਮਣੇ ਕੋਵਿਡ ਟੈਸਟਿੰਗ ਸੈਂਟਰ ਹੈ, ਉੱਥੇ ਅਸੀਂ ਉਹਦੇ ਸੈਂਪਲ ਲੈਂਦੇ ਹਾਂ ਔਰ ਟੈਸਟ ਕਰਦੇ ਹਾਂ ਅਸੀਂ। ਉਸ ਤੋਂ ਬਾਅਦ ਜੇ ਉਹ ਪੋਜ਼ੀਟਿਵ ਆ ਜਾਂਦਾ ਤਾਂ ਫਿਰ ਅੱਗੋਂ ਉਹਨੂੰ ਅਸੀਂ ਐਡਮਿਟ ਕਰਕੇ ਜਾਂ ਜੋ ਵੀ ਉਹਦੇ ਸਿੰਪਟਮ ਦੇ ਬੇਸ ਤੇ ਉਹ ਅਸੀਂ ਇਲਾਜ ਕਰਦੇ ਹਾਂ, ਜਿਸ ਤਰ੍ਹਾਂ ਤੁਸੀਂ ਪਿਛਲੀਆਂ ਵੇਵਸ ਦੇ ਵਿੱਚ ਦੇਖਿਆ। ਪਰ ਅਜੇ ਤੱਕ ਸਾਡੇ ਕੋਲ ਇੱਕ ਵੀ ਅਜੇ ਕਰੋਨਾ ਦਾ ਕੋਈ ਸ਼ੱਕੀ ਪੇਸ਼ੈਂਟ ਨਹੀਂ ਆਇਆ, ਨਾ ਹੀ ਅਸੀਂ ਕਿਸੇ ਨੂੰ ਐਡਮਿਟ ਕੀਤਾ ਇਹ ਸੀਜ਼ਨ।
ਕਿਵੇਂ ਦਾ ਗਾਈਡਲਾਈਨਸ ਕਿਵੇਂ ਦੀਆਂ ਆਈਆਂ ਜਾਂ ਅਲਰਟ ਕਿਵੇਂ ਦਾ ਹੈਗਾ ਹੈ?
ਬਸ ਸਾਨੂੰ ਇਹੀ ਸਰਕਾਰ ਨੇ ਹਾਈ ਅਲਰਟ ਤੇ ਰਹਿਣ ਲਈ ਕਿਹਾ, ਆਪਣੀ ਜਿਹੜੀਆਂ ਤਿਆਰੀਆਂ ਨੇ ਪੂਰੀਆਂ ਰੱਖਣ ਲਈ, ਦਵਾਈਆਂ, ਆਕਸੀਜਨ, ਸਾਰਾ ਕੁਝ ਜਿਹੜਾ ਸਟਾਫ ਵਗੈਰਾ ਉਹ ਪੂਰਾ ਉਹਨਾਂ ਨੇ ਮੇਨਟੇਨ ਰੱਖਣ ਲਈ ਕਿਹਾ ਸਾਨੂੰ ਸਰਕਾਰ ਨੇ।
ਤੇ ਡਾਕਟਰ ਸਾਹਿਬ, ਲੋਕਾਂ ਨੂੰ ਵੀ ਕੋਈ ਮੈਸੇਜ ਹੈਗਾ ਕਿ ਕਿਵੇਂ ਇਸ ਚੀਜ਼ ਦੇ ਉੱਤੇ ਅਲਰਟ ਰਹਿਣ, ਕਿਉਂਕਿ ਸ਼ਾਇਦ ਉਹ ਅਵੇਅਰ ਨਹੀਂ ਹੈ ਇਸ ਚੀਜ਼
ਹਾਂਜੀ, ਪਬਲਿਕ ਨੂੰ ਹੀ ਜਿਸ ਤਰ੍ਹਾਂ ਪਿਛਲੇ 3 ਸਾਲਾਂ ਤੋਂ ਆਪਾਂ ਦੇਖਿਆ ਹੀ ਹੈ ਕਿ ਕਰੋਨਾ ਫੈਲਦੇ ਇਸੇ ਕਰਕੇ ਕਿ ਅਸੀਂ ਇੱਕ ਦੂਜੇ ਡਿਸਟੈਂਸ ਨਹੀਂ ਮੇਨਟੇਨ ਕਰਕੇ ਰੱਖਦੇ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜੇ ਤੁਸੀਂ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਕਰਨ ਦੀ ਲੋੜ, ਥੋੜ੍ਹਾ ਜਿਹਾ ਕਰਨ ਦੀ ਲੋੜ ਹੈ, ਤਾਂ ਅਸੀਂ ਇਸ ਜਿਹੜੀ ਭਿਆਨਕ ਬਿਮਾਰੀ ਇਸ ਤੋਂ ਬਚਿਆ ਜਾ ਸਕਦਾ। ਜਿਸ ਤਰ੍ਹਾਂ ਡਿਸਟੈਂਸ ਵਗੈਰਾ ਮੇਨਟੇਨ ਕਰਕੇ ਰੱਖੋ, ਭੀੜ ਭੜੱਕੇ ਵਾਲੇ ਏਰੀਆ ਨੂੰ ਅਵੋਇਡ ਕਰੋ, ਮਾਸਕ ਪਹਿਨ ਕੇ ਰੱਖੋ।
ਬਿਲਕੁਲ, ਮਾਸਕ ਪਹਿਨ ਕੇ ਰੱਖੋ, ਡਿਸਟੈਂਸ ਬਣਾ ਕੇ ਰੱਖਣਾ ਔਰ ਇਸ ਕੋਵਿਡ ਤੋਂ ਬਚਿਆ ਜਾ ਸਕਦਾ, ਕਿਉਂਕਿ ਪਹਿਲੀਆਂ ਵੇਵਸ ਜਿਹੜੀਆਂ ਕੋਵਿਡ ਦੀਆਂ ਆਈਆਂ, ਉਹਦੇ ਵਿੱਚ ਕਾਫੀ ਜਿਹੜਾ ਨੁਕਸਾਨ ਝੇਲਣਾ ਪਿਆ ਲੋਕਾਂ ਨੂੰ ਔਰ ਇਹਦੇ ਤੇ ਹੀ ਚੱਲਦੇ ਆ ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਬਿਲਕੁਲ ਅਲਰਟ ਜਾਰੀ ਹੈ।